ਪੰਜਾਬ ਦੇ ਮੌਸਮ ਵਿਭਾਗ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਗਲੇ ਚੌਵੀ ਘੰਟਿਆਂ ਤੋਂ ਅੜਤਾਲੀ ਘੰਟਿਆਂ ਦੇ ਅੰਦਰ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਏਗੀ ਅਤੇ ਠੰਡ ਵਿੱਚ ਵੀ ਵਾਧਾ ਹੋਵੇਗਾ। ਅੜਤਾਲੀ ਘੰਟਿਆਂ ਦੇ ਵਿੱਚ ਪੈਣ ਵਾਲੇ ਮੀਂਹ ਦੇ ਨਾਲ ਸਬਜ਼ੀਆਂ ਅਤੇ ਫਸਲਾਂ ਨੂੰ ਲਾਭ ਮਿਲੇਗਾ। ਮੌਸਮ ਵਿਭਾਗ ਦੇ ਮਾਹਿਰਾਂ ਦੇ ਮੁਤਾਬਿਕ ਵੈਸਟਰਨ ਡਿਸਟਰਬੈਂਸ ਦੇ ਕਾਰਨ ਪੰਜਾਬ ਦੇ ਵਿੱਚ ਚਾਰ ਜਨਵਰੀ ਤੋਂ ਲੈ ਕੇ ਛੇ ਜਨਵਰੀ ਤੱਕ ਹਲਕੇ ਤੋਂ ਮੱਧਮ ਬਾਰਿਸ਼ ਹੋਣ ਦਾ ਅਨੁਮਾਨ ਹੈ ਅਤੇ ਉੱਥੇ ਹੀ ਕੁਝ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਹੋਵੇਗੀ, ਠੰਡ ਵਧੇਗੀ ਅਤੇ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਿਲੇਗੀ। ਉੱਥੇ ਹੀ ਇਹ ਬਾਰਿਸ਼ ਸਬਜ਼ੀਆਂ ਅਤੇ ਫਸਲਾਂ ਦੇ ਲਈ ਵੀ ਲਾਹੇਵੰਦ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਲੋਕਾਂ ਨੂੰ ਧੁੰਦ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ।
ਜੀ ਮੈਮ।
ਜਿਹੜੀ ਸਾਨੂੰ I M D ਤੋਂ ਫੋਰਕਾਸਟ ਆਈ ਹੈ, ਜਿਹੜੀਆਂ ਕਲਾਊਡ ਪਿਕਚਰਸ ਹੈ, ਉਹਨਾਂ ਦੇ ਅਕੋਰਡਿੰਗਲੀ ਇਸ ਵੇਲੇ, ਕਿਉਂਕਿ ਪਿਛਲੇ ਦਿਨਾਂ ਤੋਂ ਅਸੀਂ ਦੇਖਿਆ ਹੈ ਕਿ ਥੋੜ੍ਹਾ ਸਾਫ਼ ਦੇ ਮੌਸਮ ਦੇਖਣ ਨੂੰ ਮਿਲ ਰਿਹਾ ਸੀ, ਧੁੰਦ ਵੀ ਘੱਟ ਪੈ ਰਹੀ ਸੀ, ਬਟ ਠੰਡ ਸੀ। ਪਰ ਹੁਣ ਵੈਸਟਰਨ ਡਿਸਟਰਬੈਂਸਿਸ ਆਉਣ ਨਾਲ ਵਾਈਡ ਸਪਰੈਡ ਬਾਰਿਸ਼ ਦੀ ਫੋਰਕਾਸਟ ਹੈ। ਇਹ ਸਿਸਟਮ ਜਿਹੜਾ ਹੈਗਾ ਹੈ ਤਕਰੀਬਨ ਚਾਰ ਤਰੀਕ ਤੋਂ, ਚਾਰ ਜਨਵਰੀ ਤੋਂ ਐਕਟਿਵ ਹੋ ਜਾਏਗਾ ਐਂਡ ਫਿਰ ਚਾਰ ਤੋਂ ਸਟਾਰਟ ਹੋ ਕੇ ਪੰਜ ਅਤੇ ਛੇ ਨੂੰ ਬਾਰਿਸ਼ ਹੈ। ਫਿਰ ਵਿੱਚ ਥੋੜ੍ਹਾ ਕਲੀਅਰ ਹੋ ਕੇ, ਪਰ ਨਾਲ ਹੀ ਉਹਦੇ ਫਿਰ ਇੱਕ ਲਗਾਤਾਰ ਹੋਰ ਵੈਸਟਰਨ ਡਿਸਟਰਬੈਂਸ ਆ ਰਹੀ ਹੈ। ਸੋ ਦੋ ਲੋ ਪ੍ਰੈਸ਼ਰ ਸਿਸਟਮਸ ਆ ਰਹੇ ਆ ਨਾਲ ਦੇ ਨਾਲ। ਇਸ ਵਾਰੀ ਵਾਈਡ ਸਪਰੈਡ ਰੇਨਫਾਲ ਇਸ ਕਰਕੇ ਵੀ ਹੋਏਗੀ ਕਿ ਅਰੇਬੀਅਨ ਸੀ, ਜਿਹਨੂੰ ਅਸੀਂ ਅਰਬ ਮਹਾਸਾਗਰ ਕਹਿੰਦੇ ਹਾਂ, ਉਹਦੇ ਤੋਂ ਵੀ ਇਹਨੇ ਮੋਇਸਚਰ ਲੈਣਾ ਹੈ। ਸੋ ਇਹ ਮੋਇਸਚਰ ਲੈਣਾ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਵਾਈਡ ਸਪਰੈਡ ਬਾਰਿਸ਼ ਹੋਏਗੀ। ਕਈ ਥਾਵਾਂ 'ਤੇ ਥੋੜ੍ਹੀ ਜ਼ਿਆਦਾ ਬਾਰਿਸ਼ ਵੀ ਹੋ ਸਕਦੀ ਹੈ, ਹੈਵੀ ਰੇਨਫਾਲ ਵੀ ਹੋ ਸਕਦੀ ਹੈ, ਬਟ ਵੈਸੇ ਜ਼ਿਆਦਾਤਰ ਲਾਈਟ ਟੂ ਮੋਡਰੇਟ ਰੇਨਫਾਲ ਹੈ। ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ ਐਂਡ ਗਰਜ ਚਮਕ ਦੇ ਨਾਲ ਛਿੱਟੇ ਪੈਣਗੇ। ਐਂਡ ਨਵੰਬਰ ਦਸੰਬਰ ਮਹੀਨਾ ਕਿਉਂਕਿ ਡਰਾਈ ਗਿਆ, ਸੋ ਇਸ ਕਰਕੇ ਜਿਹੜੀ ਬਾਰਿਸ਼ ਹੈ ਇਸ ਵੇਲੇ ਸੁੱਕੀ ਠੰਡ ਜਿਹੜੀ ਚੱਲ ਰਹੀ ਸੀ ਉਹਦੇ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਜਿਹੜੀਆਂ ਸਾਡੀਆਂ ਫਸਲਾਂ ਨੇ ਉਹਨਾਂ ਵਾਸਤੇ ਸਰਦ ਰੁੱਤ ਦੀ ਜਿਹੜੀ ਫਸਲ ਹੈਗੀ ਹੈ, ਕਣਕ ਹੈ, ਉਹਦੇ ਵਾਸਤੇ ਬੜੀ ਅੱਛੀ ਅਨੁਕੂਲ ਹੈ। ਐਂਡ ਇਸ ਵੇਲੇ ਜਿਹੜੀ ਬਾਰਿਸ਼ ਹੋਏਗੀ ਉਹ ਸਾਡੀ ਕਣਕ ਦੀ ਫਸਲ ਵਾਸਤੇ ਲਾਹੇਵੰਦ ਹੋਏਗੀ, ਕਿਉਂਕਿ ਕਿਸਾਨ ਵੀਰਾਂ ਨੂੰ ਫਿਰ ਇਰੀਗੇਟ ਕਰਨ ਦੀ ਲੋੜ ਨਹੀਂ ਪਏਗੀ ਜਿੱਥੇ ਕਿਤੇ ਬਾਰਿਸ਼ ਹੋ ਜਾਏਗੀ। ਸਬਜ਼ੀਆਂ ਵੀ ਜਿਹੜੀਆਂ ਨੇ ਉਹਨਾਂ ਨੂੰ ਵੀ ਇਹ ਬਾਰਿਸ਼, ਕਿਉਂਕਿ ਲਾਈਟ ਰੇਨਫਾਲ ਹੋਏਗੀ, ਸੋ ਲਾਹੇਵੰਦ ਹੋਏਗੀ।
ਮੈਮ, ਬਰਸਾਤ ਤੋਂ ਬਾਅਦ ਟੈਂਪਰੇਚਰ ਕਿੰਨਾ ਕੁ ਡਾਊਨ ਜਾਏਗਾ?
ਇਹਨਾਂ ਦਿਨਾਂ ਦੇ ਵਿੱਚ ਸਾਡੇ ਜਿਹੜੇ ਦਿਨ ਦੇ ਤਾਪਮਾਨ ਹੈ ਉਹ ਤਕਰੀਬਨ ਅਠਾਰਾਂ, ਉੱਨੀ ਜਾਂ ਵੀਹ ਡਿਗਰੀ ਸੈਲਸੀਅਸ ਚੱਲ ਰਹੇ ਨੇ ਅਤੇ ਰਾਤ ਦੇ ਤਾਪਮਾਨ ਜਿਹੜੇ ਆ ਉਹ ਚਾਰ ਤੋਂ ਛੇ ਡਿਗਰੀ ਦੇ ਦਰਮਿਆਨ ਨੇ।
ਜਦੋਂ ਇਹ ਸਿਸਟਮ ਪਾਸ ਹੋ ਜਾਏਗਾ, ਉਹਦੇ ਬਾਅਦ ਜਿਹੜੇ ਰਾਤ ਦੇ ਟੈਂਪਰੇਚਰ ਹੈਗੇ ਆ, ਉਹਨਾਂ 'ਚ ਥੋੜ੍ਹੀ ਗਿਰਾਵਟ ਹੋਏਗੀ, ਬਟ ਵੈਸੇ ਸਾਡੇ ਜਿਹੜੇ ਇਸ ਵੇਲੇ ਟੈਂਪਰੇਚਰ ਚੱਲ ਰਹੇ ਆ, ਉਹ ਨੀਅਰਲੀ ਆਪਟੀਮਮ ਨਾਰਮਲ ਰੇਂਜ 'ਚ ਚੱਲ ਰਹੇ ਹੈਗੇ ਆ। ਇਹਨਾਂ ਦਿਨਾਂ ਦੇ ਵਿੱਚ ਇੰਨੇ ਹੀ ਰਿਕਾਰਡ ਕੀਤੇ ਜਾਂਦੇ ਆ, ਕੋਈ ਰਿਕਾਰਡ ਲੋ ਜਾਂ ਹਾਈ ਟੈਂਪਰੇਚਰਸ ਨਹੀਂ ਹੈਗੇ।
ਅਤੇ ਫੋਗ ਦੇ ਵੀ ਆਉਣ ਵਾਲੇ ਦਿਨਾਂ ਵਿੱਚ।
ਜਦੋਂ ਇਹ ਸਿਸਟਮ ਪਾਸ ਕਰੇਗਾ ਐਂਡ ਕਿਉਂਕਿ ਮੋਇਸਚਰ ਕਾਫੀ ਹੋ ਜਾਏਗਾ ਐਂਡ ਟੈਂਪਰੇਚਰਸ ਲੋਅਰਿੰਗ ਹੋ ਜਾਣਗੇ, ਉਹਦੇ ਬਾਅਦ ਫਿਰ ਥੋੜ੍ਹਾ ਫੋਗੀ ਵੈਦਰ ਆਪਾਂ ਦੇਖਾਂਗੇ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ Punjab ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily Ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit web T V. ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ Instagram ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily Ajit ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ Daily Ajit. ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple T V ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ E-Paper ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, Punjab ਦੀ ਆਵਾਜ਼ ਅਜੀਤ।